ਗੁਰੂ ਸਾਹਿਬ ਜੀ ਬਖਸ਼ਿਸ਼ ਕਰਨ, ਮਹਾਰਾਜ ਜੀ ਕਿਰਪਾ ਕਰਨ ਵੀ ਅੰਦਰੋਂ ਕੀਰਤਨ ਕਰਾ ਲੈਣ। ਅੰਦਰ ਕੀਰਤਨ ਉਹੀ ਹੈਗਾ ਜਿਹੜਾ ਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਰੂਹ ਤੋਂ ਕਰਾਉਣ। ਮਹਾਰਾਜ ਕਹਿੰਦੇ ਠਾਕੁਰ ਗਾਈਐ ਆਤਮ ਰੰਗ। ਸਾਨੂੰ ਆਤਮ ਰੰਗ ਚ ਗਾਉਣਾ ਨਹੀਂ ਆਉਂਦਾ, ਪਰ ਮਹਾਰਾਜ ਕਹਿੰਦੇ ਆਤਮ ਰੰਗ ਦੇ ਵਿੱਚ ਗਾਓ, ਫਿਰ ਗੱਲ ਬਣਨੀ। ਫਿਰ ਕਹਿੰਦੇ ਦੋ ਸੁਰਾਂ ਤੇ ਵੀ ਗਾਓ, ਮੈਂ ਪ੍ਰਵਾਨ ਕਰ ਲਾਂਗਾ। ਫਿਰ ਤੇ ਇੱਥੋਂ ਤੱਕ ਕਹਿੰਦੇ ਵੀ ਸਾਜ਼ਾਂ ਤੋਂ ਬਿਨਾਂ ਵੀ ਗਾਏਗਾ, ਮੈਂ ਪ੍ਰਵਾਨ ਕਰ ਲਾਂਗਾ। ਮਹਾਰਾਜ ਕਹਿੰਦੇ ਦਿਨ ਰੈਣ ਕੀਰਤਨ ਗਾਈਐ। ਬੜੀ ਸੂਖਮ ਖੇਡ ਆ ਸਤਿਗੁਰੂ ਜੀ ਦੀ ਬਾਣੀ ਦੀ, ਹਰ ਦਿਨ ਰੈਣ ਕੀਰਤਨ ਗਾਈਐ। ਹੁਣ ਅਸੀਂ ਇੱਕ ਘੰਟਾ, ਦੋ ਘੰਟੇ, ਚਾਰ ਘੰਟੇ, ਪੰਜ ਘੰਟੇ ਲਗਾਤਾਰ ਸਾਜ਼ਾਂ ਤੇ ਕੀਰਤਨ ਕਰ ਸਕਦੇ, ਦਿਨ ਰੈਣ ਚੌਵੀ ਘੰਟੇ ਅੱਠ ਪਹਿਰ ਨਹੀਂ ਨਾ ਹੋ ਸਕਦਾ ਸਾਜ਼ਾਂ ਦੇ ਨਾਲ। ਪਰ ਮਹਾਰਾਜ ਕਹਿੰਦੇ ਦਿਨ ਰੈਣ ਕੀਰਤਨ ਗਾਈ। ਇਸ ਕੀਰਤਨ ਦੇ ਵਿੱਚੋਂ, ਆਤਮ ਰੰਗ ਦੇ ਵਿੱਚੋਂ ਇੱਕ ਕੀਰਤਨ ਉਪਜਦਾ ਹੈਗਾ, ਜਿਹੜਾ ਫਿਰ ਅਨਮੜਿਆ ਮੰਦਲ ਵਾਜੇ ਬਿਨ ਸਾਵਨ ਘਨ ਹਰ ਗਾਜੇ। ਉਹ ਕੀਰਤਨ ਜਿਹੜਾ ਫਿਰ ਮਹਾਰਾਜ ਕਹਿੰਦੇ ਤੇ ਸਾਸ ਗਰਾਸ ਵਿੱਚ ਚਲਾ ਦਿੰਦੇ ਫਿਰ, ਜਿਹੜਾ ਦਿਨ ਰੈਣ ਗਾਉਣ ਵਾਲਾ, ਦਿਨ ਰੈਣ ਗਾਉਣ ਵਾਲਾ। ਕਿਸੇ ਵਕਤ ਹੁੰਦਾ ਵੀ ਕਈ ਗਵੱਈਆਂ ਨੂੰ ਰਾਗ ਆਉਂਦੇ ਹੁੰਦੇ ਆ ਤੇ ਉਹ ਇਹ ਜ਼ੋਰ ਲਾਉਂਦੇ ਵੀ ਰਾਗਾਂ 'ਚ ਕੀਰਤਨ ਕਰਨਾ ਚਾਹੀਦਾ, ਕਿਉਂਕਿ ਕਰ ਲੈਂਦੇ ਆ। ਤੇ ਜਿਹਨੂੰ ਮੇਰੇ ਵਰਗੇ ਨੂੰ ਰਾਗ ਨਹੀਂ ਆਉਂਦੇ, ਉਹ ਇਹੀ ਜ਼ੋਰ ਲਾਈ ਜਾਂਦਾ, ਨਹੀਂ ਰਾਗਾਂ ਦੀ ਜ਼ਰੂਰਤ ਹੈ ਨਹੀਂ, ਰਾਗਾਂ ਤੋਂ ਬਿਨਾਂ ਹੀ ਗਾਉਣਾ ਚਾਹੀਦਾ, ਕਿਉਂਕਿ ਆਉਂਦੇ ਨਹੀਂ। ਜਿਸ ਨੂੰ ਆਉਂਦੇ ਆ ਉਹ ਕਹਿੰਦਾ ਰਾਗਾਂ 'ਚ ਹੀ ਗਾਉਣਾ ਚਾਹੀਦਾ, ਹੋਰ ਤਰੀਕੇ ਨਾਲ ਗਾਉਣਾ ਨਹੀਂ ਚਾਹੀਦਾ। ਪਰ ਸਤਿਗੁਰੂ ਕਹਿੰਦੇ ਠਾਕੁਰ ਗਾਈਐ ਆਤਮ ਰੰਗ। ਕਹਿੰਦੇ ਤੂੰ ਰਾਗਾਂ 'ਚ ਗਾ, ਚਾਹੇ ਖੜਤਾਲਾਂ ਨਾਲ ਗਾ, ਚਾਹੇ ਸਿੱਧਾ ਗਾ, ਪ੍ਰਭਾਤ ਫੇਰੀਆਂ 'ਚ ਗਾ, ਜਦ ਆਤਮ ਰੰਗ 'ਚ ਗਾਏ ਫਿਰ ਪ੍ਰਵਾਨਗੀ ਮਿਲਣੀ, ਫਿਰ ਦਰ ਖੋਲ੍ਹਣਾ ਹੈ। ਦਰ ਖੋਲ੍ਹਣਾ ਦੇ ਬੜੇ ਅੱਗੇ ਦੀ ਗੱਲ, ਦਰ ਦੇ ਅੱਗੇ ਲੈ ਜਾਣ ਕੀਰਤਨ ਕਰਾਉਂਦਿਆਂ ਕਰਾਉਂਦੇ। ਮਹਾਰਾਜ ਜੀ ਬਖਸ਼ਿਸ਼ ਕਰਨ। ਸੋ ਮਹਾਰਾਜ ਜੀ ਕਿਰਪਾ ਕਰਨ, ਸਾਡੇ ਕੋਲ ਕੀਰਤਨ ਕਰਾ ਲੈਣ। ਸੱਚੀ ਗੱਲ, ਕੀਰਤਨ ਹੁੰਦਾ ਹੀ ਉਦੋਂ ਜਦੋਂ ਗੁਰੂ ਕਰਾਵੇ, ਸਾਡੇ ਕਰਨ ਦੇ ਨਾਲ ਨਹੀਂ ਹੁੰਦਾ, ਪੱਕੀ ਗੱਲ ਹੈਗੀ।